ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਪ੍ਰਗਿਆ ਜੈਨ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਕੜੀ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਫਾਜ਼ਿਲਕਾ ਪੁਲਿਸ ਵੱਲੋਂ ਪੰਜ ਸੱਟੇਬਾਜ਼ਾਂ ਨੂੰ ਵੱਖ-ਵੱਖ ਥਾਵਾਂ ਤੋਂ ਮੋਟੀ ਰਕਮ ਦੇ ਸਮੇਤ ਕਾਬੂ ਕੀਤਾ ਹੈ। ਉਹਨਾਂ ਕੋਲੋਂ ਮੋਬਾਈਲ ਵੀ ਫੜੇ ਗਏ ਅਤੇ 25,000 ਰੁਪਇਆ ਤੇ ਇਸ ਤੋਂ ਵੱਧ ਰਕਮ ਵੀ ਇਹਨਾਂ ਵੱਲੋਂ ਕਾਬੂ ਹੋਈ ਅਤੇ ਇਹਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਦੜੇ ਸੱਟੇ ਦੀਆਂ ਧਾਰਾਂ ਵੱਖ-ਵੱਖ ਲਾਈਆਂ ਗਈਆਂ ਹਨ, ਜਿਨ੍ਹਾਂ ਨੂੰ ਅੱਜ ਥਾਣਾ ਸਿਟੀ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਡੀ ਫਾਜ਼ਿਲਕਾ ਸਰਦਾਰ ਰਛਪਾਲ ਸਿੰਘ ਵੱਲੋਂ ਦੱਸਿਆ ਗਿਆ। ਹੋਰ ਕੀ ਕੁਝ ਕੀਤਾ ਜਾ ਰਿਹਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਆਉਣ ਵਾਲੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ, ਇਹਨਾਂ ਨੇ ਬੜੇ ਵਿਉਂਤਬੱਧ ਤਰੀਕੇ ਨਾਲ ਸਾਨੂੰ ਦਿਸ਼ਾ ਨਿਰਦੇਸ਼ਨ ਦਿੱਤੇ ਨੇ ਕਿ ਵੱਖ-ਵੱਖ ਏਰੀਏ 'ਚ ਵੱਖ-ਵੱਖ ਆਪਰੇਸ਼ਨ ਵੱਖ-ਵੱਖ ਸਮੇਂ ਤੇ ਅਮਲ 'ਚ ਲਿਆਉਣੇ ਆ, ਜਿਹਦੀ ਪਾਲਣਾ ਤਹਿਤ ਰਾਤ ਅਸੀਂ ਲੋਕਲ ਫਾਜ਼ਿਲਕਾ ਸ਼ਹਿਰ ਦੇ ਵਿੱਚੋਂ ਪੁਰਾਣੇ ਇੱਕ ਦੜੇ ਸੱਟੇ ਦੇ ਵੱਡੇ ਪੱਧਰ ਤੇ ਕੰਮ ਕਰਨ ਵਾਲੇ ਸ਼ਖਸ, ਇੱਕ ਗੈਂਗ, ਉਹਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਕਬਜ਼ੇ ਵਿੱਚੋਂ ਮੌਕੇ ਤੇ ਦੜਾ ਸੱਟਾ ਲਾਉਂਦੇ ਹੋਏ 25,000 ਰੁਪਏ ਕੈਸ਼ ਰਿਕਵਰ ਕੀਤਾ ਹੈ। ਇਸੇ ਹੀ ਲੜੀ ਤਹਿਤ ਥਾਣਾ ਵੇਰਕੇ ਦੇ ਮੁੱਖ ਅਫਸਰ ਸਾਹਿਬ ਦੁਆਰਾ ਸ਼ਮਸ਼ੇਰ ਸਿੰਘ ਪੁੱਤਰ ਦਰਸ਼ਨ ਸਿੰਘ ਆਰਓ ਬਾਹਮਣੀ ਵਾਲਾ ਨੂੰ ਗ੍ਰਿਫਤਾਰ ਕਰਕੇ ਦੜੇ ਸੱਟੇ ਦੇ 4570 ਰੁਪਏ ਬਰਾਮਦ ਕੀਤੇ ਨੇ। ਇੱਥੇ ਇਹ ਵੀ ਵਰਣਨਯੋਗ ਹੈ ਕਿ ਜਿਹੜੇ ਫਾਜ਼ਿਲਕਾ ਵਿੱਚ ਅਸੀਂ ਰਾਤ ਪਰਚਾ ਦਿੱਤਾ ਹੈ, ਉਹਦੇ ਵਿੱਚ ਇੱਕ ਦੋਸ਼ੀ ਹੈ ਸ਼ਮਸ਼ੇਰ ਸਿੰਘ ਪੁੱਤਰ ਦਰਸ਼ਨ ਸਿੰਘ, ਜਿਹੜਾ ਬਾਹਮਣੀ ਵਾਲਾ ਹੈਗਾ, ਉਹਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਹੀ ਦਰਜ ਹੈ। ਉਸ ਤੋਂ ਇਲਾਵਾ ਪ੍ਰਿੰਸ ਕੁਮਾਰ, ਜਿਹੜਾ ਪੁੱਤਰ ਵਿਜੇ ਕੁਮਾਰ, ਧੋਬੀ ਘਾਟ ਫਾਜ਼ਿਲਕਾ ਦਾ ਹੈ, ਇਹਦੇ ਖਿਲਾਫ 10 ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਜ਼ਿਆਦਾਤਰ ਦੜੇ ਸੱਟੇ ਅਤੇ ਹੋਰ ਆਈਪੀਸੀ ਦੇ ਮੁਕੱਦਮੇ ਦਰਜ ਨੇ। ਜਿਹੜਾ ਇਹਦੇ ਸਾਥੀ ਇੱਕ ਸੁਰਿੰਦਰ ਸਿੰਘ ਪੁੱਤਰ ਪੂਰਨ ਸਿੰਘ ਵਾਸੀ ਧੋਬੀ ਘਾਟ, ਉਹਦੇ ਖਿਲਾਫ 9 ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਜ਼ਿਆਦਾਤਰ ਗੈਂਬਲਿੰਗ ਐਕਟ ਤੇ ਹੋਰ ਆਈਪੀਸੀ ਦੇ ਦਰਜ ਨੇ। ਅਸੀਂ ਇਹਨਾਂ ਤੋਂ ਹੋਰ ਪੁੱਛਗਿੱਛ ਕਰ ਰਹੇ ਹਾਂ, ਕਿਉਂਕਿ ਇਹਨਾਂ ਦਾ ਇੱਕ ਇੰਟਰਨਲ ਗੈਂਗ ਹੈ ਜੋ ਕਿ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਟਾਈਮ ਤੇ ਆਪਰੇਟ ਕਰਦਾ ਹੈ ਤੇ ਗਰੀਬ ਤੇ ਹੋਰ ਮਿਡਲ ਕਲਾਸ ਦੇ ਲੋਕਾਂ ਨੂੰ ਆਪਣੇ ਚੁੰਗਲ 'ਚ ਫਸਾ ਕੇ, ਹੋਰ ਸਬਜ਼ਬਾਜ਼ ਦਿਖਾ ਕੇ ਤੇ ਉਹਨਾਂ ਦਾ ਸ਼ੋਸ਼ਣ ਕਰਦਾ ਹੈ।
ਕੈਸ਼ ਤੋਂ ਇਲਾਵਾ ਹੋਰ ਕੀ ਬਰਾਮਦਗੀ ਹੋਈਆਂ ਸਰ?
ਕੈਸ਼ ਹੈ ਤੇ ਮੋਬਾਈਲ ਹੈ, ਪਲੱਸ ਇਹਨਾਂ ਦੇ ਕੋਲ ਜਿਹੜੇ ਪਰਚੀਆਂ ਤੇ ਰਜਿਸਟਰ ਵਗੈਰਾ ਜੋ ਇਹਨਾਂ
ਦੜੇ ਸੱਟੇ ਤੋਂ ਭਾਵ ਇਹ ਪਰਚੀਆਂ ਪੁਰਚੀਆਂ ਸੱਟਾ ਲਵਾਉਂਦੇ ਸੀਗੇ?
ਇਹ ਦੋਨੇ ਤਰੀਕੇ ਹੁੰਦੇ ਆ, ਕੋਈ ਮੋਬਾਈਲ ਰਾਹੀਂ ਲਾਉਂਦਾ ਹੈ, ਕੋਈ ਦੜੇ ਸੱਟੇ, ਕੋਈ ਰਜਿਸਟਰ, ਕੋਈ ਪਰਚੀ ਵਗੈਰਾ।
ਸਰ, ਕਿੰਨੇ ਮੋਬਾਈਲ ਇਹਨਾਂ ਕੋਲ ਬਰਾਮਦ ਹੋਏ ਜੀ?
ਤਿੰਨ ਮੋਬਾਈਲ ਬਰਾਮਦ।
ਜਿੱਦਾਂ ਕਿ ਅੱਜਕੱਲ੍ਹ ਆਈਪੀਐਲ ਵੀ ਚੱਲ ਰਿਹਾ, ਕ੍ਰਿਕਟ ਸੱਟੇ ਨਾਲ ਵੀ ਇਹਨਾਂ ਦੇ ਤਾਰ ਜੁੜੇ ਹੋਏ ਨੇ ਜੀ?
ਨਹੀਂ, ਅਜੇ ਤੱਕ ਨਹੀਂ, ਪਰ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹਦੇ ਅਸੀਂ ਪੁੱਛਗਿੱਛ ਅਜੇ ਚੱਲ ਰਹੀ ਹੈ, ਪੁੱਛਗਿੱਛ ਤੋਂ ਬਾਅਦ ਹੀ ਕਲੀਅਰ ਹੋਊਗਾ ਕਿ ਕੀ ਤੁਹਾਡੇ ਜਿਹੜੇ ਪੁਆਇੰਟ ਉਠਾਏ ਗਏ ਪੋਸੀਬਲ ਹੈ ਕਿ ਨਹੀਂ।
ਸਰ, ਜਿਹੜੇ ਚਾਰ ਨੌਜਵਾਨ ਜਿਹੜੇ ਕਾਬੂ ਕੀਤੇ ਗਏ ਨੇ, ਇਹ ਵੱਖ-ਵੱਖ ਥਾਵਾਂ ਤੇ ਕੰਮ ਕਰਦੇ ਸਨ ਜਾਂ ਇੱਕੋ ਥਾਂ ਤੇ?
ਨਹੀਂ, ਕੰਮ ਇਹ ਵੱਖ-ਵੱਖ ਥਾਂ ਤੇ ਕਰਦੇ ਨੇ, ਪਰ ਰਾਤ ਇਹ ਇਕੱਠੇ ਹੀ ਖੇਡਦੇ ਮਿਲ ਕੇ।
ਅੱਛਾ।
ਹਾਂ, ਵੱਖਰੇ ਵੱਖਰੇ ਹੁੰਦੇ, ਆਪਣੇ ਆਪਣੇ ਗੈਂਗ, ਆਪਣੇ ਆਪਣੇ ਵਰਕਿੰਗ ਏਰੀਆ ਨੇ, ਅੱਡ ਅੱਡ ਥਾਂ ਤੇ ਆਪਰੇਟ ਕਰਦੇ ਨੇ।
ਕੀ ਲੱਗਦਾ, ਕੋਈ ਹੋਰ ਵੀ ਸਾਥੀ ਇਹਨਾਂ ਦੇ ਨਾਲ ਹੈਗੇ ਨੇ ਜਿਹੜੇ ਇਸ ਕੰਮ ਦੇ ਵਿੱਚ?
ਬਿਲਕੁਲ ਬਿਲਕੁਲ ਹੈਗੇ ਆ, ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ
ਇਹ ਸਿਰਫ ਜਿਹੜੇ ਇਹਨਾਂ ਦੇ ਨਾਲ ਕੰਮ ਕਰਦੇ ਨੇ ਉਹਨਾਂ ਤੱਕ ਹੀ ਪਕੜ ਕੀਤੀ ਜਾਏਗੀ ਜਾਂ ਜਿਹੜੇ ਇਸ ਚੀਜ਼ ਦੇ ਐਡਿਕਟ ਹੋ ਚੁੱਕੇ ਨੇ, ਸੱਟਾ ਲਗਾਉਂਦੇ ਨੇ, ਜਿਹੜੇ ਜਿਨ੍ਹਾਂ ਘਰ ਤਬਾਹ ਹੋ ਰਹੇ ਨੇ, ਉਹਨਾਂ ਨੂੰ ਵੀ ਇਸ ਚੀਜ਼ ਤੋਂ ਵਰਜਿਆ ਜਾਏਗਾ ਸਰ?
ਜਿਹੜੇ ਲਗਾਉਂਦੇ ਨੇ ਜਿਹੜੇ
ਨਹੀਂ, ਵਰਜਿਆ ਤਾਂ ਜ਼ਰੂਰ ਜਾਏਗਾ, ਪਰ ਕਾਰਵਾਈ ਸਿਰਫ ਉਹਦੇ ਖਿਲਾਫ ਹੀ ਹੁੰਦੀ ਹੈ ਜੋ ਜੁਰਮ ਕਰਦਾ ਹੈ।
ਜੀ।
ਜਿਸ ਨੇ ਵੀ ਜੁਰਮ ਕੀਤਾ, ਭਾਵੇਂ ਛੋਟਾ ਭਾਵੇਂ ਵੱਡਾ, ਉਹਦੇ ਖਿਲਾਫ ਜੋ ਬਣਦੀ ਧਾਰਾ ਹੈ, ਜੋ ਬਣਦੀ ਕਾਰਵਾਈ ਹੈ, ਉਹ ਕੀਤੀ ਹੈ।
ਜਿੱਦਾਂ ਕਿ ਤੁਸੀਂ ਸਰ ਦੱਸਿਆ ਵੀ ਐਸਐਸਪੀ ਸਾਹਿਬ ਦੀ ਹਦਾਇਤਾਂ ਨੇ, ਚੋਣਾਂ ਆ ਰਹੀਆਂ ਨੇ, ਚੋਣਾਂ ਨਾਲ ਵੀ ਇਹਨਾਂ ਚੀਜ਼ ਦਾ ਰਿਲੇਸ਼ਨ ਹੋ ਸਕਦਾ ਹੈ ਵੀ ਪੈਸੇ ਦੇ ਹੇਰ ਫੇਰ, ਪੈਸੇ ਲੈਣ ਦੇਣ ਦੇ ਵਿੱਚ ਸੱਟੇਬਾਜ਼ੀ ਕੰਮ ਆ ਰਹੀ ਹੋਵੇ?
ਦੇਖੋ, ਅਜੇ ਮੁੱਢਲੀ ਸਟੇਜ ਤੇ ਇਨਵੈਸਟੀਗੇਸ਼ਨ ਹੈਗੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਕੀ ਵਾਕਈ ਉਸ ਪੱਧਰ ਦੀ ਗੱਲ ਜਾਂਦੀ ਹੈ ਜਾਂ ਨਹੀਂ।
ਇਸ ਤਰੀਕੇ ਲੋਕਾਂ ਜਿਹੜਾ ਗਿਰੋਹ ਹੈ, ਜਿਸ ਤਰੀਕੇ ਕੰਮ ਕਰਦਾ ਹੈ, ਲੋਕਾਂ ਨੂੰ ਫਸਾਉਂਦਾ ਹੈ, ਇੱਕ ਤਰੀਕੇ ਫਸਾਉਣ ਵਾਲਾ ਕੰਮ ਹੀ ਹੈ, ਇਹਦੇ ਲਈ ਤੁਸੀਂ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਰ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੂੰਗਾ ਕਿ ਕਿਸੇ ਵੀ ਗੈਰ ਕਾਨੂੰਨੀ ਕੰਮ ਤੋਂ ਵਰਜੋ, ਬਚੋ। ਖੁਦ ਅਤੇ ਖੁਦ ਤੁਹਾਡਾ ਪਰਿਵਾਰ ਸਿੱਧੇ ਤੌਰ ਤੇ ਇਸ ਚੀਜ਼ ਨਾਲ ਅਫੈਕਟਡ ਹੁੰਦਾ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਵਰਜਿਆ ਜਾਵੇ, ਦੂਰ ਰਿਹਾ ਜਾਵੇ ਤਾਂ ਬਿਹਤਰ ਹੈ।
ਫਾਜ਼ਿਲਕਾ ਪੁਲਿਸ ਦੀ ਗੱਲ ਕਰੀਏ ਤਾਂ ਕਿਵੇਂ ਪਕੜੇ 'ਚ ਕਿਵੇਂ ਆਏ? ਕੋਈ ਸੂਚਨਾ ਮਿਲੀ ਸੀ ਤੁਹਾਨੂੰ?
ਨਹੀਂ, ਸਾਡੇ ਆਪਣੇ ਖੁਦ ਦੇ ਸੋਰਸਸ ਹੁੰਦੇ ਨੇ, ਉਹ ਸੋਰਸਸ ਰਾਹੀਂ ਸਾਨੂੰ ਬੜੀ ਟਾਈਮਲੀ ਇਨਫੋਰਮੇਸ਼ਨ ਮਿਲੀ ਤੇ ਟਾਈਮਲੀ ਅਸੀਂ ਐਕਸ਼ਨ ਕੀਤਾ ਤਾਂ ਸਾਨੂੰ ਇਹ ਰਿਜ਼ਲਟ ਮਿਲਿਆ।
ਜਿਹੜੇ ਹੋਰ ਹਨ ਇਸ ਤਰ੍ਹਾਂ ਦੇ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਹਾਲੇ?
ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਇੱਕ ਤਰ੍ਹਾਂ ਦੀ ਵਾਰਨਿੰਗ ਹੈ ਕਿ ਸਿੱਧੇ ਰਾਹ ਚੱਲੋਗੇ ਤਾਂ ਠੀਕ ਰਹੂਗਾ, ਜੇ ਕਾਨੂੰਨ ਨੂੰ ਤੋੜੋਗੇ ਤਾਂ ਸਖਤ ਤੋਂ ਸਖਤ ਕਾਰਵਾਈ ਹੋਊ।
ਸਰ, ਇਹ ਪਤਾ ਲੱਗਿਆ ਵੀ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਸਨ?
ਇਹ 2019 ਤੋਂ ਅਜੇ ਤੱਕ ਤਾਂ ਰਿਕਾਰਡ ਤੇ ਹੈਗਾ ਕਿ 2019 ਤੋਂ ਤੁਰੇ ਆਉਂਦੇ ਹੈ।
ਤਾਂ ਹੁਣ ਤੱਕ ਜਿਵੇਂ ਲਗਭਗ ਤੁਸੀਂ ਗੱਲ ਕਰ ਰਹੇ ਹੋ 5 ਸਾਲ ਹੋ ਗਏ, ਕੋਈ ਇਹਨਾਂ ਨੇ ਕੋਈ ਪ੍ਰਾਪਰਟੀ ਬਣਾਈ ਹੋਵੇ ਇਸ ਧੰਦੇ ਤੋਂ?
ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਜੇ ਅਸੀਂ ਕਲੀਅਰ ਕਰ ਰਹੇ ਹਾਂ।
ਸਰ, ਚੋਣਾਂ ਦੇ ਮੱਦੇਨਜ਼ਰ ਹੋਰ ਕੀ ਕਿਹੜੀ ਕਿਹੜੀ ਇਹਤਿਆਤ ਵਰਤੀਆਂ ਜਾ ਰਹੀਆਂ ਨੇ, ਕੀ ਕੁਝ ਪ੍ਰਬੰਧ ਕੀਤੇ ਗਏ ਨੇ ਜੀ?
ਸਾਡੇ ਵੱਲੋਂ ਮੇਨ ਤੌਰ ਤੇ ਕੌਨਫੀਡੈਂਸ ਬਿਲਡਿੰਗ ਮੈਜਰ ਅਸੀਂ ਅਡਾਪਟ ਕਰ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਲੋਕਾਂ 'ਚ ਵਿਸ਼ਵਾਸ ਬਣੇ, ਯਕੀਨ ਬਣੇ ਕਿ ਜਿਹੜਾ ਇੱਕ ਮਹਾਕੁੰਭ ਹੈ ਇਲੈਕਸ਼ਨ, ਇਹ ਬੜੀ ਸੁੱਖ ਸ਼ਾਂਤੀ ਨਾਲ ਹਰ ਕੋਈ ਆਪਣਾ ਵੋਟ ਦਾ ਅਧਿਕਾਰ ਦਾ ਬਿਨਾਂ ਡਰ ਬਿਨਾਂ ਭੈ ਵਰਤੋਂ ਕਰੇ, irrespective of caste and creed.
Night patrolling ਦੇ ਵਿੱਚ ਵੀ ਕੋਈ ਬਦਲਾਅ ਕੀਤੇ ਗਏ ਨੇ?
ਹਾਂ, ਸਾਡੇ ਮੈਂ ਤੁਹਾਨੂੰ ਦੱਸਿਆ ਕਿ ਵਿਉਂਤਬੱਧ ਤਰੀਕੇ ਨਾਲ ਸਾਰੇ ਕੁਝ ਹੀ ਪਲਾਨਿੰਗ ਕੀਤੀ ਗਈ ਹੈ। ਅਸੀਂ ਉਸ ਦੇ ਤਹਿਤ ਫਲੈਗ ਮਾਰਚ ਵੀ ਕਰ ਰਹੇ ਹਾਂ, ਵੈਪਨ ਵੀ ਜਮ੍ਹਾਂ ਕਰਾ ਰਹੇ ਹਾਂ, ਵੱਖ-ਵੱਖ ਨਾਕੇਬੰਦੀ ਕਰਕੇ ਵੱਖ-ਵੱਖ ਟਾਈਮ ਤੇ ਵੱਖ-ਵੱਖ ਜਗ੍ਹਾ ਤੇ ਚੈਕਿੰਗ ਕਰ ਰਹੇ ਹਾਂ, ਅਚਨਚੇਤ ਚੈਕਿੰਗ ਕਰ ਰਹੇ ਹਾਂ।
ਸਰ, ਜਿਵੇਂ ਤੁਸੀਂ ਦੱਸਿਆ ਵੀ ਵਿਉਂਤਬੰਦੀ ਨਾਲ ਕੰਮ ਕੀਤਾ ਜਾ ਰਿਹਾ, ਪਰ ਹਾਲੇ ਵੀ ਕਈ ਸ਼ਹਿਰ ਵਿੱਚ ਵੇਖਿਆ ਜਾ ਰਿਹਾ ਵੀ ਬੁਲਟ ਦੇ ਪਟਾਕੇ ਮਾਰ ਕੇ ਲੋਕ ਬੜੇ ਨਿਕਲ ਰਹੇ ਨੇ, ਉਹਨਾਂ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ ਹਾਲੇ ਤੱਕ?
ਪਿਛਲੇ ਸਮੇਂ ਦੌਰਾਨ ਤੁਹਾਨੂੰ ਇਹ ਵੀ ਤੁਹਾਡੀ ਜਾਣਕਾਰੀ 'ਚ ਇਜ਼ਾਫਾ ਕਰਦਾ ਕਿ ਤਕਰੀਬਨ ਅਸੀਂ ਲਾਸਟ ਵੀਕ ਦੇ ਵਿੱਚ ਵਿੱਚ ਹੀ ਘੱਟੋ ਘੱਟ 17 ਇਹੋ ਜਿਹੇ ਚਲਾਨ ਕੀਤੇ ਨੇ, ਟ੍ਰੈਫਿਕ ਚਲਾਨ, ਜਿਹ 'ਚ ਇਹ ਪਟਾਕੇ ਮਾਰਨ ਵਾਲੀ ਪ੍ਰੋਬਲਮ ਸਾਹਮਣੇ ਆਈ ਸੀ, ਜਿਸ ਕਰਕੇ ਆਮ ਨਾਗਰਿਕ ਵੀ ਪਰੇਸ਼ਾਨ ਹੁੰਦਾ ਹੈ। ਲਾਸਟ ਵੀਕ ਸਾਡੇ 17 ਅਸੀਂ ਮੋਟਰ ਵਹੀਕਲ ਦੇ ਚਲਾਨ ਕਰਕੇ ਉਹ ਇੰਪਾਊਂਡ ਕੀਤੇ ਨੇ।
Thank you sir.
Thank you.
Thank you.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।